ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਦਰਦ ਪੰਜਾਬ ਦੇ ਪ੍ਰੋਗਰਾਮ ਦੇ ਵਿੱਚ ਆਪ ਸਾਰਿਆਂ ਦਾ ਸਵਾਗਤ ਆ। ਮੈਂ ਹਰਦੀਪ ਸਿੰਘ ਸਹੋਤਾ, ਮੇਰੇ ਨਾਲ ਨੇ ਵੀਰ ਜੀ ਸਰਦਾਰ ਸਤਿੰਦਰ ਸਿੰਘ ਜੀ ਪ੍ਰਹਾਰ। ਅਸੀਂ ਅੱਜ ਗੱਲਬਾਤ ਕਰਾਂਗੇ ਸਿੱਖੀ ਬਾਰੇ। ਇੱਕ ਪਹਿਲਾ ਕੁਐਸਚਨ ਹੈਗਾ ਜੀ, ਸਿੱਖੀ ਲਈ ਇਟਲੀ ਵਿੱਚ ਜਿਹੜੀਆਂ ਪ੍ਰੋਬਲਮਸ ਆ ਰਹੀਆਂ ਆ, ਉਹ ਕਿਉਂ ਤੇ ਆ ਰਹੀਆਂ? ਦੂਜੀ ਗੱਲ, ਜਿਹੜਾ ਸਿੱਖ ਧਰਮ ਤੀਹ ਸਾਲ ਦਾ ਲਗਭਗ ਟਾਈਮ ਹੋ ਗਿਆ, ਕਿਉਂ ਨਹੀਂ ਰਜਿਸਟਰਡ ਹੋ ਸਕਿਆ? ਗੁਰਦੁਆਰੇ ਦੀ ਕਮੇਟੀਆਂ ਜਿਹੜੀਆਂ ਸੰਗਤ ਨਾਲ ਜਿਹੜੀਆਂ ਇਹ ਧੱਕਾ ਕਰ ਰਹੀਆਂ ਆ, ਆਪਣੀਆਂ ਮਨਮਰਜ਼ੀਆਂ ਕਰਦੀਆਂ ਆ ਰਹੀਆਂ ਆ, ਜਿਹਨਾਂ ਕਿ ਜਿਵੇਂ ਕਿ ਪਿੱਛੇ ਜੇ ਦੇਖਿਆ ਉਧਰ ਧਰਨਾ ਲਾ ਕੇ ਬੈਠੇ ਸੀਗੇ ਗੁਰੂ ਘਰ ਦੇ ਵਿੱਚ ਸੰਗਤ ਸਾਰੀ। ਤੇ ਇਹ ਸਾਰੇ ਨੂੰ ਦੇਖਦੇ ਕਰਦੇ ਹੋਏ ਸੰਗਤ ਨੂੰ ਕੀ ਕਰਨਾ ਚਾਹੀਦਾ ਆ ਜੀ ਪ੍ਰਹਾਰ ਸਾਹਿਬ?
ਹਾਂਜੀ ਸਰੋਤਾ ਸਾਹਿਬ, ਮੇਰੇ ਵੱਲੋਂ ਵੀ ਸਾਰੇ ਸਰੋਤਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਤੁਹਾਡਾ ਪਹਿਲਾ ਕੁਐਸਚਨ ਹੈ ਕਿ ਸਿੱਖੀ ਲਈ ਇਟਲੀ ਦੀਆਂ ਸੰਗਤਾਂ ਨੂੰ ਕੀ ਕੀ ਪ੍ਰੋਬਲਮ ਆਉਂਦੀਆਂ। ਅਗਰ ਅਸੀਂ ਪੂਰੀ ਦੁਨੀਆ ਦੇ ਵਿੱਚ ਵੀ ਦੇਖਦੇ ਹਾਂ, ਸਿੱਖਾਂ ਦੀਆਂ ਜਿਹੜੀਆਂ ਸਿੱਖੀ ਲਈ ਪ੍ਰੋਬਲਮ ਹੈਗੀਆਂ, ਉਹ ਆ ਸਾਡੀਆਂ ਆਪਣੀਆਂ ਕ੍ਰੀਏਟ ਕੀਤੀਆਂ ਹੋਈਆਂ ਆ। ਅਸੀਂ ਆਪਣੀਆਂ ਪ੍ਰੋਬਲਮਾਂ ਆਪਣੇ ਆਪ ਹੀ ਵਧਾਈ ਜਾਂਦੇ ਹਾਂ। ਬਹੁਤ ਥਾਵਾਂ ਤੇ ਤਕਰੀਬਨ ਜਿਹੜਾ ਹੈਗਾ ਇਹ ਜਿਹੜੀ ਸਾਡੇ, ਜਿਵੇਂ ਤੁਸੀਂ ਗੱਲ ਕੀਤੀ ਹੈ, ਕਮੇਟੀਆਂ ਹੈ, ਇਹ ਸੰਗਤ ਦੇ ਨਾਲ ਧੱਕਾ ਕਰਦੀਆਂ।
ਹੂੰ
ਉਹ ਧੱਕਾ ਵੀ ਮੈਂ ਤੁਹਾਨੂੰ ਦੱਸ ਦੇਣਾ ਵੀ ਕਿਸ ਤਰ੍ਹਾਂ ਧੱਕਾ ਹੁੰਦੀ ਆ।
ਜੀ
ਜਿਹੜਾ ਕਮੇਟੀ ਦਾ ਸੈਕਟਰੀ ਹੁੰਦਾ, ਉਹ ਅਨਾਉਂਸ ਕੀ ਕਰ ਦਿੰਦਾ ਕਿ ਬਹੁਤ ਬਹੁਤ ਵਾਰ ਇਹ ਅਨਾਉਂਸ ਕਰਦਾ ਜੀ, ਫਲਾਨੀ ਚੀਜ਼ ਅਸੀਂ ਇਸ ਤਰ੍ਹਾਂ ਕਰਦੇ ਹਾਂ ਜੀ, ਇਹ ਸੰਗਤ ਦੀ ਡਿਮਾਂਡ ਸੀਗੀ।
ਹਾਂਜੀ, ਹੂੰ
ਅਗਰ ਅਸੀਂ ਇਸ ਚੀਜ਼ ਨੂੰ ਰਿਐਲਿਟੀ ਦੇ ਵਿੱਚ ਦੇਖਿਆ ਜਾਵੇ, ਜਿਹੜੀ ਚੀਜ਼ ਸੰਗਤ ਉਹਨਾਂ ਨੂੰ ਕਹਿੰਦੀ ਆ, ਉਹ ਤਾਂ ਕਦੀ ਕਰਦੇ ਹੀ ਨਹੀਂ, ਉਹ ਉਸ ਵੱਲ ਤਾਂ ਉਹਨਾਂ ਧਿਆਨ ਹੀ ਨਹੀਂ ਜਾਂਦਾ, ਕਿਉਂਕਿ ਉਹਨਾਂ ਦੇ ਵਿੱਚ ਉਹਨਾਂ ਦੇ ਨੁਕਸਾਨ ਹੁੰਦੇ ਉਹ ਜਿਹੀ ਚੀਜ਼ਾਂ ਦੇ ਵਿੱਚ।
ਹੂੰ ਉਹ ਕਰਦੀ ਨਹੀਂ ਪੂਰੀ, ਹੂੰ
ਉਹ ਸਿਰਫ ਇਸੇ ਚੀਜ਼ ਲਈ ਨੂੰ ਇੱਕ ਕਾਨੂੰਨੀ ਰੂਪ ਦੇ ਦਿੰਦੇ ਆ ਜੀ, ਆਹ ਫਲਾਨੀ ਚੀਜ਼ ਅਸੀਂ ਕਰ ਰਹੇ ਹਾਂ, ਇਹਦੇ ਲਈ ਸੰਗਤ ਨੇ ਸਾਨੂੰ ਕਿਹਾ ਸੀਗਾ।
ਹੂੰ ਹੂੰ
ਹੁਣ ਅਗਰ ਕੋਈ ਪੁੱਛੇ ਵੀ ਵੀ ਸੰਗਤ ਨੇ ਕਿਹੜੀ ਨੇ ਕਿ, ਪਹਿਲੀ ਤਾਂ ਗੱਲ ਕੋਈ ਪੁੱਛਦਾ ਹੀ ਕੋਈ ਨਹੀਂ ਵੀ ਤੁਸੀਂ ਇਹ ਗੱਲ ਕਿੱਦਾਂ ਕੀਤੀ, ਤੁਹਾਨੂੰ ਕੌਣ ਕਹਿੰਦਾ ਸੀ।
ਹੂੰ ਹੂੰ
ਫਿਰ ਦੂਜੀ ਜਿਹੜੀ ਗੱਲ ਹੈਗੀ ਆ ਵੀ ਇਹ ਇਹ ਕਿਵੇਂ ਕਰਨ ਲੱਗੇ ਆ, ਕੋਈ ਕੋਈ ਅੱਗੇ ਨਹੀਂ ਆਉਂਦਾ।
ਹੂੰ
ਜੇ ਕੋਈ ਪੁੱਛਦਾ ਵੀ ਆ ਤਾਂ ਉਹਨੂੰ ਉਹ ਦਸ ਬੰਦੇ ਖੜੇ ਹੋ ਕੇ ਘੇਰ ਲੈਂਦੇ ਆ, ਉਹ ਇੱਕ ਬੰਦੇ ਨੂੰ ਦਬਾ ਦਿੰਦੇ ਆ, ਉਹਦੇ ਨਾਲ ਬੰਦੇ ਤੇ ਕੋਈ ਖੜਦਾ ਨਹੀਂ।
ਹਾਂ,
ਅਗਲੀ ਵਾਰ ਉਹ ਬੰਦਾ ਵਿਚਾਰਾ ਕੁਐਸਚਨ ਹੀ ਨਹੀਂ ਕਰਦਾ।
ਕਰਦਾ ਹੀ ਨਹੀਂ।
ਜਿਹੜੀ ਤੁਸੀਂ ਦੂਜੀ ਗੱਲ ਕੀਤੀ ਹੈਗੀ ਆ ਵੀ ਸਿੱਖ ਧਰਮ ਅੱਜ ਤੱਕ ਤੀਹ ਪੈਂਤੀ ਸਾਲ ਤੋਂ, ਕਿਉਂਕਿ ਅਸੀਂ ਪਿੱਛੇ ਸਰਦਾਰ ਜੋਗਿੰਦਰ ਸਿੰਘ ਜਿਹੜੇ ਰਜੋ ਮਿਲਿਆ ਦੇ ਗੁਰਦੁਆਰੇ ਦੇ ਬਹੁਤ ਲੰਬਾ ਟਾਈਮ ਪ੍ਰਧਾਨ ਰਹੇ ਹੈ, ਉਹਨਾਂ ਨਾਲ ਇੰਟਰਵਿਊ ਕੀਤੀ ਸੀ।
ਹੂੰ ਰਜਿਸਟਰਡ ਕਿਉਂ ਨਹੀਂ ਹੋਇਆ?
ਉਹ ਸ਼ੁਰੂ ਤੋਂ ਹੀ ਇਸ ਪਾਸੇ ਨੂੰ ਜੁੜੇ ਹੋਏ ਆ।
ਹੂੰ
ਉਹ ਕਹਿੰਦੇ ਸੀਗੇ ਵੀ ਅਸੀਂ ਹੁਣ ਕੁਝ ਟਾਈਮ ਦੇ ਵਿੱਚ ਅਸੀਂ ਕਰਾਂਗੇ, ਲੇਕਿਨ ਉਹ ਕਾਫੀ ਟਾਈਮ ਲੰਘ ਗਿਆ, ਕੁਝ ਨਹੀਂ ਹੋਇਆ।
ਠੀਕ ਜੀ। ਹੂੰ
ਉਹਦਾ ਹੁਣ ਕਾਰਨ ਕੀ ਆ, ਤੁਹਾਨੂੰ ਮੈਂ ਅਸਲੀ ਕਾਰਨ ਦੱਸ ਦਿੰਦਾ।
ਹੂੰ
ਇਟਲੀ ਦੇ ਵਿੱਚ ਜਿੰਨੇ ਗੁਰੂ ਘਰ ਬਣੇ ਹੋਏ ਆ, ਗੁਰਦੁਆਰਾ ਬਣੇ ਹੋਏ ਹੈਗੇ ਆ, ਉਹਨਾਂ ਦਾ ਇੱਕ ਪਹਿਲਾਂ ਇੱਕ ਕਮੇਟੀ ਬਣਨ ਤੋਂ, ਰਜਿਸਟਰ ਹੋਣ ਤੋਂ ਪਹਿਲਾਂ ਕਾਨੂੰਨ ਬਣਦਾ।
ਹੂੰ
ਉਹ ਕਾਨੂੰਨ ਦੇ ਵਿੱਚ ਹਰ ਇੱਕ ਚੀਜ਼ ਲਿਖੀ ਹੁੰਦੀ ਹੈ ਵੀ ਤੁਸੀਂ ਕੀ ਕੁਝ ਕਰਨਾ, ਕਿੱਦਾਂ ਕਿੱਦਾਂ ਕਰਨਾ। ਇੱਥੇ ਹੁਣ ਇੱਕ ਬਹੁਤ ਸਾਰੀ ਜਿਹੜੀ ਸਾਡੀ ਸੰਗਤ ਹੈ ਨਾ, ਉਹਨਾਂ ਨੂੰ ਇੱਕ ਚੀਜ਼ ਜਿਹੜੀ ਇੱਕ ਨਵੀਂ ਪਤਾ ਲੱਗਣੀ ਜਿਹੜੀ ਮੈਂ ਦੱਸਣ ਲੱਗਾ, ਉਹ ਇਹ ਹੈਗੀ ਆ ਵੀ ਜਦੋਂ ਅਸੀਂ ਭਾਰਤ ਦੇ ਵਿੱਚ, ਇੰਡੀਆ ਵਿੱਚ ਗੁਰਦੁਆਰਾ ਬਣਾਉਂਦੇ ਆ, ਉਹ ਗੁਰਦੁਆਰਾ ਸੰਗਤ ਦਾ ਹੁੰਦਾ, ਉਹ ਅਸੀਂ ਗੁਰਦੁਆਰਾ ਪਰਸਨਲ ਨਹੀਂ ਬਣਾ ਸਕਦੇ।
ਜੀ। ਹੂੰ
ਲੇਕਿਨ ਜਿਹੜਾ ਇਟਾਲੀਅਨ ਕਾਨੂੰਨ ਹੈ, ਇਟਾਲੀਅਨ ਕਾਨੂੰਨ ਇਹ ਕਹਿੰਦਾ ਵੀ ਅਗਰ ਤੁਸੀਂ ਕੋਈ ਧਾਰਮਿਕ ਜਗ੍ਹਾ ਬਣਾਉਣੀ ਆ, ਤੁਸੀਂ ਆਪਣੀ ਪਰਸਨਲ ਵੀ ਬਣਾ ਸਕਦੇ ਆ।
ਹੂੰ ਹੂੰ ਜੀ।
ਜਿਹਦੇ ਉੱਪਰ ਜਿਹੜਾ ਕਬਜ਼ਾ ਤੇ ਐਡਮਿਨਿਸਟ੍ਰੇਸ਼ਨ ਉਹ ਤੁਹਾਡਾ ਰਹੇਗਾ।
ਤੁਹਾਡਾ ਆਪਣਾ।
ਜਿੰਨੇ ਵੀ ਇਟਲੀ ਦੇ ਵਿੱਚ ਗੁਰਦੁਆਰੇ ਬਣੇ ਆ, ਮੈਂ ਮੇਰੇ ਕੋਲ ਕਈਆਂ ਦੇ ਜਿਹੜੇ ਉਹ ਸਤਾਤੂ ਕਹਿੰਦੇ ਹੈਗੇ ਇਟਲੀ ਦੇ ਸਤਾਤੂ ਤੋਂ, ਜਿਹਨੂੰ ਆਪਾਂ ਸੰਵਿਧਾਨ ਕਹਿੰਦੇ ਗੁਰਦੁਆਰੇ ਦਾ, ਉਹ ਸ- ਤਕਰੀਬਨ ਮੈਂ ਕਈਆਂ ਤੋਂ ਮੰਗਵਾ ਕੇ ਦੇਖਿਆ ਤੇ ਉਹ ਸਾਰੇ ਦੇ ਸਾਰੇ ਜਿਹੜੇ ਹੈਗੇ ਆ, ਉਹ ਸੰਵਿਧਾਨ ਇੱਕੋ ਹੀ ਆ।
ਹੂੰ।
ਉਹ ਜਿਸ ਕਿਸੇ ਨੇ ਪਹਿਲੀ ਵਾਰ ਬਣਾਇਆ, ਉਹ ਉਹੀ ਦੂਜੇ ਕੋਲ ਚਲਾ ਗਿਆ, ਉਹੀ ਤੀਜੇ ਕੋਲ ਚਲਾ ਗਿਆ। ਉਹਨੇ ਕੀ ਕੀਤਾ, ਬਾਕੀ ਸਭ ਕੁਝ ਉਹੀ ਲਿਖ ਦਿੱਤਾ ਤੇ ਉਹਦੇ ਵਿੱਚ ਨਾਮ ਬਦਲ ਦਿੱਤੇ।
ਨਾਮ ਬਦਲ
ਹੁਣ ਉਨ- ਉਹਨਾਂ ਸਟਾਤੂਤਾਂ ਦੇ ਵਿੱਚ ਕੀ ਲਿਖਿਆ ਆ ਵੀ ਇਹ ਜਿਹੜੇ ਅੱਠ ਬੰਦੇ, ਦਸ ਬੰਦੇ, ਬਾਰਾਂ ਬੰਦੇ, ਚੌਦਾਂ ਬੰਦੇ ਜਿੰਨੇ ਵੀ ਹੈਗੇ ਉਹਨਾਂ ਦੇ, ਇਹ ਇੱਕ ਐਸੋਸੀਏਸ਼ਨ ਬਣਾ ਰਹੇ ਹੈਗੇ ਆ, ਇਹਨੂੰ ਕਮਾਂਡ ਵੀ ਇਹ ਬੰਦੇ ਕਰਨਗੇ।
ਹੂੰ।
ਹੁਣ ਉਹ ਤੋਂ ਬਾਅਦ ਹੋਇਆ ਕਿ ਹੁਣ ਸੰਗਤ ਨੂੰ ਤਾਂ ਪਤਾ ਨਹੀਂ, ਕਈਆਂ ਤਾਂ ਪ੍ਰਧਾਨਾਂ ਨੂੰ ਵੀ ਇਹ ਨਹੀਂ ਪਤਾ ਹੋਣਾ ਵੀ ਉਹਦੇ ਵਿੱਚ ਉਹ ਅਸੀਂ ਕੀਤਾ ਕਿੱਦਾਂ ਆ, ਕਿਉਂਕਿ ਜਿਉਂ ਪਿੱਛੋਂ ਕਾਪੀ ਆਈ ਉਹਦੇ ਅੱਗੇ ਫੜਾਤੀ, ਆਪਣੇ ਨਾਮ ਬਦਲ ਦਿੱਤੇ, ਬਸ ਉਹ ਉ- ਉੱਥੇ ਹੀ ਰਹਿ ਗਿਆ ਉਹ।
ਹੂੰ। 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 ਥੋਪ। ਹੂੰ।
ਇਹਦੇ ਵਿੱਚ ਹੁਣ ਸੰਗਤ ਨੂੰ ਕੀ ਨੁਕਸਾਨ ਹੋਇਆ? ਸੰਗਤ ਨੂੰ ਇਹ ਨੁਕਸਾਨ ਹੋਇਆ ਵੀ ਉਹ ਜਿਹੜੀ ਪ੍ਰਾਪਰਟੀ ਹੈ ਨਾ, ਅਗਰ ਕਿਸੇ ਨੇ ਅੱਜ ਤੋਂ ਗੁਰਦੁਆਰਾ ਵੀਹ ਸਾਲ ਪਹਿਲਾਂ ਬਣਾਇਆ, ਅਗਰ ਕਿਸੇ ਨੇ ਪੰਜ ਸਾਲ ਬਣਾਇਆ, ਕਿਸੇ ਨੇ ਦਸ ਸਾਲ ਬਣਾਇਆ, ਉਹ ਪ੍ਰਾਪਰਟੀ ਉਹਨਾਂ ਹੀ ਅੱਠ, ਦਸ, ਬਾਰਾਂ ਬੰਦਿਆਂ ਦੀ ਬਣੀ ਹੈ ਜਿਸ ਜਿਹੜੇ ਬੰਦਿਆਂ ਨੇ ਉਹ ਐਸੋਸੀਏਸ਼ਨ ਖੜੀ ਕੀਤੀ ਸੀ ਉਸ ਟਾਈਮ।
ਹੂੰ। ਹੂੰ। ਖੜੀ ਕੀਤੀ ਸੀ, ਮਾਲਕ ਉਹ ਹੋ ਗਏ।
ਹਾਂਜੀ, ਉਹ ਉਹ ਮਾਲਕ ਹੋ ਗਿਆ।
ਹੂੰ।
ਅਗਰ ਹੁਣ ਹੁੰਦਾ ਕੀ ਆ, ਉਹ ਕਮੇਟੀ ਤਾਂ ਰਜਿਸਟਰ ਹੋ ਗਈ ਸਰਕਾਰ ਦੇ ਕੋਲ।
ਹੂੰ। ਜੀ।
ਹੁਣ ਅੱਗੇ ਫਿਰ ਉਹ ਕੀ ਕਰਦੇ ਉਹ ਬੰਦੇ?
ਹੂੰ।
ਹੁਣ ਉਹਨਾਂ ਬੰਦਿਆਂ ਨੂੰ ਹੌਲੀ ਹੌਲੀ ਇਸ ਚੀਜ਼ ਬਾਰੇ ਪਤਾ ਲੱਗ ਗਿਆ ਵੀ ਆਹ ਜਿਹੜੀ ਚੀਜ਼ ਹੈਗੀ, ਇਹ ਪ੍ਰਾਪਰਟੀ ਤਾਂ ਹੁਣ ਇਹ ਸਾਡੀ ਆ, ਵਿਸਾਖੋ ਜੋ ਜਿਸ ਤਰ੍ਹਾਂ ਵੀ ਹੈਗੀ ਆ, ਉਹ ਉਹ ਸੰਗਤ ਵੀ ਕਹਿੰਦੇ ਆ, ਪਰ ਕਾਨੂੰਨੀ ਤੌਰ ਤੇ ਉਹ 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 ਜਿਹੜੀ ਪ੍ਰਾਪਰਟੀ ਅਗਰ ਉਹ ਵੱਧਦੀ ਵੀ ਹੈਗੀ ਸੰਗਤ ਦੇ ਪੈਸੇ ਦੇ ਨਾਲ, ਉਹ ਉਹਨਾਂ ਦੇ ਨਾਂ ਤੇ ਜਾਂਦੀ ਹੈ, ਨਾ ਕਿ ਸੰਗਤ ਦੇ ਨਾਂ ਤੇ।
ਹੂੰ। ਜੀ। ਹੂੰ। ਹੂੰ।
ਮੈਂ ਤੁਹਾਨੂੰ ਦੱਸਦਾ, ਪਿੱਛੇ ਵੀ ਅਸੀਂ ਇੱਕ ਵੀਡੀਓ ਬਣਾਈ ਸੀ, ਉਹਦੇ ਵਿੱਚ ਮੈਨੂੰ ਦੋ ਚਾਰ ਪ੍ਰਧਾਨਾਂ ਦੇ ਫੋਨ ਵੀ ਆਏ ਪਏ ਜਦੋਂ ਅਸੀਂ ਕਿਹਾ ਵੀ ਸੀ ਗ੍ਰੰਥੀ ਦਾ ਕੰਟਰੈਕਟ ਹੋਣਾ ਚਾਹੀਦਾ। ਇੱਕ ਪ੍ਰਧਾਨ ਦਾ ਮੈਨੂੰ ਫੋਨ ਆਇਆ, ਕਹਿੰਦਾ ਜੀ ਅਸੀਂ ਕਰ ਸਕਦੇ ਆਪਣੇ ਗ੍ਰੰਥੀ ਦਾ ਕੰਟਰੈਕਟ। ਮੈਂ ਉਹਨੂੰ ਇੱਕ ਗੱਲ ਪੁੱਛੀ, ਮੈਂ ਕਿਹਾ ਵੀ ਤੁਸੀਂ ਅਸਲੀ ਨੂੰ ਪ੍ਰਧਾਨ ਆ ਜਾਂ ਨਕਲੀ ਪ੍ਰਧਾਨ ਆ? ਕਹਿੰਦਾ ਇਹਦਾ ਕਹਿੰਦਾ ਕੀ ਮਤਲਬ ਤੇ ਅਸਲੀ ਨੂੰ ਦਾ ਕੀ ਮਤਲਬ ਜਾਂ ਨਕਲੀ ਦਾ?
ਇਹਦਾ ਕੀ ਵਾ?
ਮੈਂ ਫਿਰ ਉਹਨੂੰ ਪੁੱਛਿਆ, ਮੈਂ ਕਿਹਾ ਤੁਸੀਂ ਕਿੰਨੀ ਦੇਰ ਤੋਂ ਪ੍ਰਧਾਨ ਹੋ?
ਹੂੰ।
ਹੁਣ ਦੋ ਸਾਲ ਕਿੰਨੇ ਤੋਂ ਕਿੰਨੇ ਟਾਈਮ ਤੋਂ ਸੀਗਾ?
ਹੂੰ।
ਕਹਿੰਦਾ ਮੈਂ ਇੰਨੇ ਟਾਈਮ ਤੋਂ ਪ੍ਰਧਾਨ ਹਾਂ। ਮੈਂ ਕਿਹਾ ਵੀ ਤੁਸੀਂ ਆਪਣੇ ਆਪ ਨੂੰ, ਤੁਹਾਡੇ ਨਾਮ ਜਿਹੜਾ ਹੈਗਾ ਸਰਕਾਰ ਕੋਲ ਰਜਿਸਟਰ ਹੋਇਆ?
ਹੂੰ।
ਕਹਿੰਦਾ ਨਹੀਂ ਜੀ, ਇਹ ਤਾਂ ਇੱਥੇ ਅਸੀਂ ਸੰਗਤ ਬੁਲਾਈ ਸੀ ਜੋ ਵੀ, ਤੇ ਉਹਦੇ ਵਿੱਚ ਜਿਹੜੇ ਜਿਹੜੇ ਬੰਦੇ, ਇੱਕ ਪ੍ਰਧਾਨ ਬਣ ਗਿਆ, ਬਾਕੀ ਮੈਂਬਰ ਬਣ ਗਏ ਤੇ ਅਸੀਂ ਲਿਖ ਲਿਆ।
ਹੂੰ। ਹੂੰ।
ਤੇ ਫਿਰ ਮੈਂ ਕਿਹਾ ਵੀ ਤੁਸੀਂ ਅਸਲੀ ਨਹੀਂ, ਤੁਸੀਂ ਨਕਲੀ ਪ੍ਰਧਾਨ ਹੋ।
ਨਕਲੀ ਆ, ਪ੍ਰਧਾਨ ਤੇ ਅਸਲੀ ਉਹ ਆ ਪਹਿਲੇ ਵਾਲਾ।
ਫਿਰ ਮੈਂ ਉਹਨੂੰ ਸਮਝਾਇਆ ਉਸ ਬੰਦੇ ਨੂੰ, ਮੈਂ ਕਿਹਾ ਵੀ ਜਿਹੜੀ ਗੱਲ ਹੈਗੀ ਆਪਣਾ ਤੁਸੀਂ ਸਤਾਤੂ ਤੋਂ ਪੜ੍ਹੋ ਵੀ ਉਹਦੇ ਵਿੱਚ ਕੀ ਲਿਖਿਆ।
ਹੂੰ। ਹੂੰ।
ਹੁਣ ਜਿਹੜਾ ਸਤਾਤੂਤੋ ਹੈਗਾ ਉਹ ਪੁਰਾਣੇ ਵਾਲੇ ਨਵੇਂ ਵਾਲੇ ਨੂੰ ਦਿੰਦੇ ਨਹੀਂ।
ਹੂੰ। ਉਹ ਕਿਉਂ ਦੇਣਗੇ? ਉਹ ਤਾਂ ਫਿਰ ਮਾਲਕੀ ਜਾਂਦੀ ਲੱਗਣੀ ਆ।
ਅੱਜ ਤੋਂ ਤਕਰੀਬਨ ਤੀਹ ਸਾਲ ਤੋਂ ਇਹ ਇਹ ਧਰ ਸਿੱਖ ਧਰਮ ਰਜਿਸਟਰ ਕਰਵਾਉਣ ਦੀ ਕੋਸ਼ਿਸ਼ ਕਰ ਰਹੇ ਹੈਗੇ ਆ।
ਹੂੰ।
ਹੁਣ ਕਰਵਾਉਂਦੇ ਕੌਣ ਆ? ਮੇਨ ਬੰਦੇ ਤਾਂ ਉਹੀ ਜਿਹੜੇ ਉਹ ਗੁਰਦੁਆਰੇ ਦੇ ਪ੍ਰਧਾਨ ਆ ਪੁਰਾਣਿਆਂ ਦੇ। ਹਰ ਗੁਰਦੁਆਰੇ ਤੋਂ ਦੋ ਦੋ ਹਜ਼ਾਰ ਰੁਪਏ ਲੈ ਲੈਂਦੇ, ਯੂਰੋ ਲੈ ਲੈਂਦੇ ਜਦੋਂ ਸ਼ੁਰੂ ਕਰਦੇ ਆ।
ਹੂੰ।
ਉਹ ਜਿਸ ਵੇਲੇ ਪਹਿਲੀ ਕਮੇਟੀ ਆਉਂਦੀ ਆ, ਉਹ ਆਪਣਾ ਖਾ ਪੀ ਕੇ ਪਾਸੇ ਹੁੰਦੀ ਆ, ਠੀਕ ਹੈ ਨਾ? ਉਹ ਫਿਰ ਕਹਿੰਦੇ ਜੀ ਉਹ ਫਲਾਨਾ ਸਾਡਾ ਮੋਹਰੀ ਬਣਿਆ ਸੀਗਾ, ਉਹ ਪੈਸੇ ਖਾ ਗਿਆ, ਉਹ ਪਾਸੇ ਹੋ ਗਿਆ। ਉਹ ਤੋਂ ਬਾਅਦ ਦੂਜਾ ਆ ਗਿਆ। ਹੁਣ ਦੂਜਾ ਜਿਹੜਾ ਹੈਗਾ, ਉਹ ਵੀ ਉਹ ਆ ਕੇ ਫਿਰ ਪਹਿਲਾਂ ਪਹਿਲਾਂ ਤਾਂ ਬੜਾ ਕਹਿੰਦਾ ਮੈਂ ਐ ਕਰ ਦੂੰ, ਮੈਂ ਉਹ ਕਰ ਦੂੰ, ਤੇ ਉਹ ਤੋਂ ਬਾਅਦ ਫਿਰ ਉਹ ਉਹਦੇ ਉੱਪਰ ਵੀ ਉਹੀ ਇਲਜ਼ਾਮ ਲੱਗਦੇ ਆ। ਮੇਨ ਜਿਹੜੀ ਪ੍ਰੋਬਲਮ ਹੈਗੀ ਆ, ਇਹ ਜਿਹੜੇ ਪੁਰਾਣੇ ਪ੍ਰਧਾਨ ਹੈਗੇ, ਜਿਨ੍ਹਾਂ ਦੇ ਉਹ ਕਬਜ਼ੇ ਆ ਉਹਨਾਂ ਦੇ ਉੱਪਰ, ਉਹਨਾਂ ਬਿਲਡਿੰਗਾਂ ਦੇ ਉੱਪਰ ਜਿਹੜੀ ਗੁਰਦੁਆਰੇ ਨਹੀਂ ਹੈਗੀਆਂ, ਉਹ ਇਹ ਚਾਹੁੰਦੇ ਨਹੀਂ ਵੀ ਇਹ ਚੀਜ਼ ਜਿਹੜੀ ਸਾਡੀ ਰਜਿਸਟਰ ਹੋ ਜਾਵੇ, ਕਿਉਂਕਿ ਜਦੋਂ ਰਜਿਸਟਰ ਹੋ ਗਈ, ਸਭ ਤੋਂ ਪਹਿਲਾਂ ਜਿਹੜਾ ਉਹ ਉਹ ਪ੍ਰਾਪਰਟੀ ਹੈਗੀ, ਉਹ ਕਨਵਰਟ ਹੋਣੀ ਹੈ ਸੰਗਤ ਦੇ ਨਾਂ ਤੇ।
ਸੰਗਤ।
ਸੰਗਤ ਦੇ ਨਾਂ ਤੇ ਕਨਵਰਟ ਹੋ ਗਈ, ਹਰ ਚਾਰ ਸਾਲ ਫਿਰ ਬਾਅਦ ਫਿਰ ਇਲੈਕਸ਼ਨ ਵੀ ਹੋਣਗੀਆਂ।
ਵੋਟਾਂ ਵੀ ਪੈਣਗੀਆਂ।
ਹੁਣ ਅਗਰ ਇਲੈਕਸ਼ਨ ਹੁੰਦੀਆਂ ਹਰ ਚਾਰ ਸਾਲ ਦੇ ਬਾਅਦ, ਫਿਰ ਜਿਹੜੇ ਸਹੀ ਬੰਦੇ ਜਿਹਨਾਂ ਨੂੰ ਸੰਗਤ ਚਾਹੁੰਦੀ ਆ, ਉਹ ਮੋਹਰੇ ਆਉਣਗੇ।
ਮੂਹਰੇ ਆਉਣਗੇ।
ਉਹ ਜਿਹੜੇ ਚਾਰ ਬੰਦੇ ਖੜੇ ਹੋ ਕੇ ਗੁੰਡਾਗਰਦੀ ਕਰਦੇ ਆ, ਉਹ ਨਹੀਂ ਫਿਰ ਅੱਗੇ ਆ ਸਕਦੇ, ਕਿਉਂਕਿ ਉੱਥੇ ਫਿਰ ਉਹ ਸਰਕਾਰੀ ਕਾਨੂੰਨ ਉਹਨਾਂ ਦੇ ਉੱਪਰ ਲੱਗ ਜਾਣਾ, ਜਿਵੇਂ ਜਿੱਦਾਂ ਇੱਥੇ ਇਹਨਾਂ ਦੇ ਗਿਰਜਾ ਘਰਾਂ ਦੇ ਉੱਪਰ ਆ।
ਹੂੰ
ਫਿਰ ਜਿਹੜੇ ਗ੍ਰੰਥੀ ਹੈਗੇ ਆ, ਉਹਨਾਂ ਦੇ ਵੀ ਕੰਟਰੈਕਟ ਕਰਨੇ ਪੈਣਗੇ। ਜਿਹੜੀ ਤੁਹਾਡੀ ਇਨਕਮ ਹੈ, ਉਹ ਵੀ ਤੁਹਾਨੂੰ ਮਤਲਬ ਸਿਸਟਮੈਟਿਕ ਤਰੀਕੇ ਦੇ ਨਾਲ ਲਿਖਣੀ ਪੈਣੀ ਵੀ ਅਸੀਂ ਐ ਆ ਸਾਡੀ ਇਨਕਮ ਗੋਲਕ ਚੋਂ ਆਈ ਆ, ਸਾਡੀ ਪਰਚੀਆਂ ਤੋਂ ਆਈ ਆ, ਇੱਥੇ ਇੱਥੇ ਅਸੀਂ ਖਰਚੇ ਕੀਤੇ ਆ, ਆਹ ਸਾਡਾ ਮਹੀਨੇ ਦਾ ਬੈਲੈਂਸ ਹੈ, ਆਹ ਸਾਡਾ ਬ- ਸਾਲ ਦਾ ਬੈਲੈਂਸ ਹੈ।
ਹੂੰ ਸ਼ੋਅ ਕਰਨੀ ਪਊ।
ਉਹਦੇ ਵਿੱਚ ਕੀ ਹੈਗਾ ਨਾ, ਬਹੁਤ ਸਾਰੀਆਂ ਚੀਜ਼ਾਂ ਜਿਹੜੇ ਬਹੁਤ ਸਾਰੇ ਘਪਲੇ ਹੈਗੇ ਆ, ਉਹ ਖਤਮ ਹੋ ਜਾਣੇ ਆ। ਇਹੀ ਕਾਰਨ ਹੈ ਕਿ ਉਹ ਜਿਹੜੇ ਮੋਹਰੀ ਵੀ ਹੁੰਦੇ ਆ, ਮੋਹਰੀ ਵੀ ਉਹੀ ਬੰਦੇ ਆਉਂਦੇ ਆ, ਫਿਰ ਬਾਅਦ ਦੇ ਵਿੱਚ ਉਨ- ਉਹੀ ਲੋ- ਉਹਨਾਂ ਲੋਕਾਂ ਨੂੰ ਦੂਏ ਬਦਨਾਮ ਕਰ ਦਿੰਦੇ ਨੇ ਜੀ ਆਹ ਅੱਧੇ ਬੰਦੇ ਇਸ ਪਾਸੇ ਹੋ ਗਏ, ਸਾਡੇ ਦੋ ਧੜੇ ਹੋ ਗਏ, ਸਾਡੇ ਤਿੰਨ ਹੋ ਗਏ, ਤਿੰਨਾਂ ਦੇ ਫੇਰ ਚਾਰ ਹੋ ਗਏ। ਕੁਝ ਬੰਦੇ ਸਹੀ ਹੈਗੇ ਆ, ਉਹ ਕੋਸ਼ਿਸ਼ ਵੀ ਕਰਦੇ ਜਿਹੜੇ ਜਿੱ- ਇਹ ਨਹੀਂ ਵੀ ਸਾਰੇ ਬੰਦੇ ਕਿਸੇ ਤਰ੍ਹਾਂ ਦੇ ਆ, ਕੁਝ ਬੰਦੇ ਇਸ ਤਰ੍ਹਾਂ ਦੇ ਵੀ ਹੈਗੇ ਜਿਨ੍ਹਾਂ ਨੇ ਹਮੇਸ਼ਾ ਕੋਸ਼ਿਸ਼ ਕੀਤੀ ਆ ਕਿ ਇਸ- ਇਹ ਸਾਡਾ ਧਰਮ ਰਜਿਸਟਰ ਹੋ ਜਾਵੇ, ਚਾਹੇ ਸਾਨੂੰ ਜਿੱਦਾਂ ਮਰਜ਼ੀ ਕਰਨਾ ਪਵੇ।
ਜੀ।
ਲੇਕਿਨ ਉਹ ਜਿਹੜੇ ਬੰਦੇ ਇਹੋ ਜਿਹੇ ਹੈਗੇ ਵੀ ਨਹੀਂ, ਜੋ ਮਰਜ਼ੀ ਕਰ ਲਓ, ਅਸੀਂ ਨਹੀਂ ਰਜਿਸਟਰ ਹੋਣ ਦੇਣਾ, ਉਹ ਉਹ ਹਰ ਇੱਕ ਵਾਰ ਉਹ ਉਹੀ ਮੋਹਰੇ ਆ ਕੇ ਤਾਂ ਉਹ ਇਹਨਾਂ ਬੰਦਿਆਂ ਨੂੰ ਪਿੱਛੇ ਕਰ ਦਿੰਦੇ ਆ, ਤੇ ਅਸੀਂ ਜਿੱਥੇ ਸੀਗੇ ਉੱਥੇ ਹੀ ਹਾਂ।
ਨਹੀਂ ਹੋਣ ਹੀ ਨਹੀਂ ਦੇਣਾ। ਉੱਥੇ ਫਿਰ
ਹੁਣ ਅਸੀਂ ਜਿਹੜੇ ਗੁਰਦੁਆਰਿਆਂ ਦੀਆਂ ਕਰੋੜਾਂ ਦੀਆਂ ਪ੍ਰਾਪਰਟੀਆਂ, ਮਿਲੀਅਨਾਂ ਦੀਆਂ ਪ੍ਰਾਪਰਟੀਆਂ ਵੀ ਹੈਗੀਆਂ, ਉਹ ਜਦ ਤੱਕ ਉਹ ਕਾਨੂੰਨੀ ਤੌਰ ਤੇ ਉਹ ਸੰਗਤ ਦੀਆਂ ਨਹੀਂ ਆਉਂਦੀਆਂ, ਤਦ ਤੱਕ ਉਹ ਉਹਨਾਂ ਹੀ ਬੰਦਿਆਂ ਦੀਆਂ ਹੈਗੀਆਂ ਕਾਨੂੰਨੀ ਤੌਰ ਤੇ, ਜਿਨ੍ਹਾਂ ਬੰਦਿਆਂ ਨੇ ਉਹ ਐਸੋਸੀਏਸ਼ਨ ਪਹਿਲੀ ਵਾਰ ਬਣਾਈ ਸੀ।
ਜੀ ਹੂੰ ਫਿਰ ਫਿਰ ਹੁਣ ਇਹ ਸੰਗਤ ਮਤਲਬ ਕੀ ਕਰੇ? ਅੱਜ ਨਾ ਉਹ ਗੁਰਦ ਗੁਰੂ ਘਰ ਆਪਾਂ ਦੇਖਿਆ, ਉੱਥੇ ਉਹਨਾਂ ਨੇ ਧਰਨਾ ਲਾ ਕੇ ਬੈਠੇ ਸੀ, ਕਿੱਦਾਂ ਸਿਆਣੇ ਵੀ, ਬਜ਼ੁਰਗ, ਬੀਬੀਆਂ, ਬੱਚੇ, ਵੀਰ ਆਪਣੇ ਠੰਡ ਦੇ ਵਿੱਚ। ਤੇ ਉਹ- ਮਤਲਬ ਸੰਗਤ ਨੂੰ ਫਿਰ ਕੀ ਕਰਨਾ ਚਾਹੀਦਾ ਵਾ?
ਇਹ ਸਹੋਤਾ ਸਾਹਿਬ, ਜਿਹੜਾ ਉਹ ਧਰਨਾ ਵੀ ਹੈਗਾ ਨਾ, ਅਗਰ ਉਹ ਧਰਨਾ ਉੱਥੇ ਲਾਉਂਦੇ ਵੀ ਆ, ਉਹ ਧਰਨਾ ਗੈਰ ਕਾਨੂੰਨੀ ਆ, ਉਹ ਕਾਨੂੰਨੀ ਨਹੀਂ ਆ।
ਹੂੰ ਜੀ
ਜੇ ਉਹ ਕਮੇਟੀ, ਉਹ ਤਾਂ ਆਪਣਾ ਆਪਣੇ ਆਪ ਨੂੰ ਬਚਾਉਣ ਲਈ ਉਹਨਾਂ ਨੇ ਬਾਅਦ ਦੇ ਵਿੱਚ ਪੁਲਿਸ ਸੱਦੀ ਆ ਕਾਫੀ ਟਾਈਮ ਬਾਅਦ, ਸ਼ੁਰੂ ਦੇ ਵਿੱਚ ਉਹਨਾਂ ਨੇ ਕੁਝ ਨਹੀਂ ਕੀਤਾ, ਲੇਕਿਨ ਅਗਰ ਉਹ ਚਾਹਣ ਤੇ ਉਹ ਪਹਿਲੇ ਦਿਨ ਵੀ ਉਹਨਾਂ ਪੁਲਿਸ ਸੱਦ ਕੇ ਉਹਨਾਂ ਨੂੰ ਉੱਥੋਂ ਉਠਵਾ ਕੇ ਤੇ ਬਾਹਰ ਭਜਾ ਸਕਦੇ ਆ, ਕਿਉਂਕਿ ਜਿਹੜੇ ਧਰਨਾਕਾਰੀ ਅਗਰ ਉੱਥੇ ਬੈਠਦੇ ਆ, ਪਹਿਲਾਂ ਉਹਨਾਂ ਨੂੰ ਇਹ ਪਤਾ ਹੀ ਨਹੀਂ ਹੋਣਾ ਵੀ ਇਹ ਪ੍ਰਾਪਰਟੀ ਸਾਡੀ ਨਹੀਂ ਹੈ।
ਜੀ ਹੂੰ
ਅਗਰ ਅਸੀਂ ਧਰਨਾ ਲਾਉਂਦੇ ਵੀ ਆ ਤੇ ਉਹ ਧਰਨਾ ਪਹਿਲਾਂ ਉਹ ਪੇਪਰ ਦਾ ਦੇਖੀਏ ਵੀ ਉਹ ਪ੍ਰਾਪਰਟੀ ਹੈ ਕਿਹਦੇ ਨਾਂ ਤੇ।
ਹੈ ਕਿਹਦੇ ਨਾਂ ਤੇ ਆ। ਹੂੰ।
ਠੀਕ ਹੈ ਨਾ, ਉਹ ਸੰਗਤ ਦੇ ਨਾਂ ਤੇ ਆ ਜਾਂ ਉਹ ਉਹ ਜਿਹਨਾਂ ਬੰਦੇ ਨੇ ਦਸਾਂ ਨੇ ਉਹ ਉਸ ਪਹਿਲੀ ਵਾਰ ਬਣਾਈ ਸੀ ਉਹਨਾਂ ਦੇ ਨਾਂ ਤੇ ਆ।
ਮਾਲਕ ਹੀ ਉਹ ਆ, ਤੇ ਫਿਰ ਤੁਸੀਂ ਉੱਥੇ ਕੀ ਕਰ ਸਕਦੇ
ਠੀਕ ਹੈ ਨਾ, ਮਤਲਬ ਉਹ ਕਾਨੂੰਨ ਤੌਰ ਤੇ ਕੁਝ ਨਹੀਂ ਕਰ ਸਕਦੇ ਨਾ। ਕਾਨੂੰਨੀ ਤੌਰ ਤੇ ਸੰਗਤ ਨੂੰ ਤਾਂ ਇਹੀ ਹੈਗਾ, ਸਭ ਤੋਂ ਪਹਿਲਾਂ ਉਹਨਾਂ ਦੇ ਉੱਪਰ ਪ੍ਰੈਸ਼ਰ ਬਣਾਇਆ ਜਾਵੇ ਵੀ ਤੁਸੀਂ ਸਾਨੂੰ ਜਿਹੜਾ ਸਾਡਾ ਇਹ ਕਾਨੂੰਨ ਹੈਗਾ ਤੁਸੀਂ ਬਣਾਇਆ ਪਹਿਲਾਂ, ਉਹ ਕਾਨੂੰਨ ਦਿਖਾਓ। ਉਹ ਕਾਨੂੰਨ ਦੇ ਵਿੱਚ ਇਹ ਦਰਜ ਕਰਵਾਇਆ ਜਾਵੇ ਵੀ ਇਹ ਜਿਹੜੀ ਸਾਡੀ ਕਮੇਟੀ ਹੈ ਇਹ ਕਾਨੂੰਨੀ ਤੌਰ ਤੇ ਹਰ ਚਾਰ ਸਾਲ ਬਾਅਦ ਚੇਂਜ ਹੋਣੀ ਚਾਹੀਦੀ ਆ ਔਰ ਇਹਨੂੰ ਏਜੰਸੀਆ ਦੇ ਅੰਤਰਾਤੇ ਦੇ ਵਿੱਚ ਹਰ ਚਾਰ ਬਾਅਦ ਚਾਰ ਸਾਲ ਬਾਅਦ ਨਵੀਂ ਕਮੇਟੀ ਰਜਿਸਟਰ ਹੋਣੀ ਚਾਹੀਦੀ ਆ। ਮੈਨੂੰ ਜਿਹਨਾਂ ਬੰਦਿਆਂ ਨੇ ਅੱਜ ਤੱਕ ਕੰਟੈਕਟ ਕੀਤੇ ਆ, ਪਹਿਲੀ ਤਾਂ ਗੱਲ ਉਹਨਾਂ ਪ੍ਰਧਾਨਾਂ ਨੂੰ ਪਤਾ ਹੀ ਨਹੀਂ ਵੀ ਸਾ- ਸਾਡੇ ਕੋਲ ਸਤਾਤੂਤ ਤੇ ਵੀ ਹੈਗਾ ਵੀ ਸਾਡੇ ਗੁਰਦੁਆਰੇ ਦਾ ਕਾਨੂੰਨ ਵੀ ਸਾਡੇ ਕੋਲ ਹੈਗਾ, ਕਿਹੜੇ ਬੰਦੇ ਨੇ ਕੀ ਪਾਵਰ ਉਹਨਾਂ ਨੂੰ ਪਤਾ ਹੀ ਨਹੀਂ।
ਹੂੰ
ਤੇ ਉਹਨਾਂ ਨੂੰ ਇਹ ਚਾਹੀਦਾ ਪਹਿਲਾਂ ਤਾਂ ਸਭ ਤੋਂ ਉਹ ਜਿਹੜੇ ਪੁਰਾਣੇ ਹੈਗੇ ਆ ਉਹਨਾਂ ਤੋਂ ਸਤਾਤੂਤੋ ਲੈਣ, ਉਹ ਲੈ ਕੇ ਸੰਗਤ ਦੇ ਸਾਹਮਣੇ ਲਿਆਉਣ, ਫਿਰ ਉਹਨਾਂ ਨੂੰ ਕਹਿਣ ਵੀ ਸੰਗਤ ਜੀ ਆਹ ਗੱਲਬਾਤ ਹੈਗੀ ਆ, ਇਹਨਾਂ ਦੇ ਹੁਣ ਇਹਨਾਂ ਤੋਂ ਅਸੀਂ ਗੁਰਦੁਆਰਾ ਸਾਡਾ ਆ, ਇਹਨਾਂ ਦਾ ਨਹੀਂ ਹੈ, ਸੰਗਤ ਦਾ ਆ।
ਹੂੰ ਹੂੰ ਹੂੰ। ਹੂੰ
ਆਹ ਚੀਜ਼ਾਂ ਅਸੀਂ ਅਮੈਂਡਮੈਂਟ ਕਰਵਾਉਣੀਆਂ ਵੀ ਇਹ ਗੁਰਦੁਆਰਾ ਇਹਨਾਂ ਅੱਠ ਦਸ ਬੰਦਿਆਂ ਦੀ ਛੱਡ ਕੇ ਇਹ ਜਾਂ ਤਾਂ ਗੁਰੂ ਗ੍ਰੰਥ ਸਾਹਿਬ ਦੇ ਨਾਂ ਤੇ ਲਾਇਆ ਜਾਵੇ ਜਾਂ ਇਹਦੇ ਉੱਪਰ ਸੰਗਤ ਲਿਖਿਆ ਜਾਵੇ।
ਹੂੰ ਸੰਗਤ ਲਿਖਿਆ ਜਾਵੇ।
ਇਹ ਫੇਰ ਹੱਲ ਹੋਣਾ, ਨਹੀਂ ਤਾਂ ਇਹ ਜਿਹੜੀ ਚੋਰ ਬਜ਼ਾਰੀ ਇੱਥੇ ਫੈਲੀ ਉਹ ਤਾਂ ਚਾਰੇ ਪਾਸੇ ਇਹੀ ਰਹਿਣੀ ਆ।
ਏਦਾਂ ਹੀ ਚੱਲੀ।
ਜਦ ਤੱਕ ਤਾਂ ਅਸੀਂ ਕਾਨੂੰਨ ਦੇ ਅੰਡਰ ਨਹੀਂ ਆਉਂਦੇ ਤਦ ਤੱਕ ਤੇ ਉਹ ਫੇਰ ਉਹਨਾਂ ਦੀ ਮਨਮਰਜ਼ੀ ਚੱਲਣੀ ਆ।
ਹੂੰ। ਤੇ ਉਦੋਂ ਤੱਕ ਤਾਂ ਫਿਰ ਧਰਮ ਵੀ ਰਜਿਸਟਰਡ ਨਹੀਂ ਹੋ ਸਕਦਾ।
ਉਹ ਧਰਮ ਵੀ ਤਾਂ ਰਜਿਸਟਰ ਕਰਵਾਉਣ ਵਾਲੇ ਉਹੀ ਮੂਹਰੇ ਆ।
ਕਰਾਉਣ ਵਾਲੇ ਉਹੀ ਆ ਨਾ ਜਿਹੜੇ ਫਿਰ ਮੋਹਰੇ ਆ। ਜਦ ਜਿੰਨਾ ਚਿਰ ਉਹ ਪ੍ਰਧਾਨਗੀ ਨਹੀਂ ਛੱਡਦੇ ਉਹਨਾਂ ਚਿਰ ਤਾਂ ਕੁਝ ਵੀ ਨਹੀਂ ਹੋਣਾ ਫਿਰ।
ਨਹੀਂ, ਧਰਮ ਰਜਿਸਟਰ ਕਰਾਉਣ ਵਾਲੇ ਉਹੀ ਪਹਿਲਾਂ ਇਹ ਪਹਿਲਾਂ ਇਹ ਇੱਕ ਇੱਕ ਕਮੇਟੀ- ਕਮੇਟੀ ਬਣੀ ਸੀ, ਫਿਰ ਦੋ ਹੋ ਗਈਆਂ, ਹੁਣ ਮੈਨੂੰ ਪਤਾ ਲੱਗਾ ਸ਼ਾਇਦ ਉਹ ਤਿੰਨ ਬਣ ਗਈਆਂ। ਅਗਰ ਮਤਲਬ ਇੱਕ ਇੱਕ ਧਰਮ ਰਜਿਸਟਰ ਕਰਵਾਉਣ ਨੂੰ ਹੀ ਤਿੰਨ ਚਾਰ ਗਰੁੱਪ ਬਣ ਗਏ ਤਾਂ ਉਹ ਧਰਮ ਫਿਰ ਕਿੱਦਾਂ ਰਜਿਸਟਰ ਹੋਵੇ?
ਹੂੰ
ਤਾਂ ਫਿਰ ਤਾਂ ਚਾਰ ਧਰਮ ਰਜਿਸਟਰ ਹੋਣਗੇ ਫਿਰ, ਉਹ ਇੱਕ ਆਪਣਾ ਕਰਾਓ, ਦੂਜਾ ਆਪਣਾ, ਤੀਜਾ ਆਪਣਾ।
ਉਹਦੇ ਵਿੱਚ- ਉਹਦੇ ਵਿੱਚ- ਉਹਦੇ ਵਿੱਚ ਤਾਂ ਫਿਰ ਉਹ ਕਿਸੇ ਪਾਸੇ ਲੱਗ ਹੀ ਨਹੀਂ ਸਕਦੇ ਨਾ, ਜੇ ਇੱਕ ਨੂੰ ਇੱਕ ਨੇ ਮੈਂ ਕਹਿਤਾ ਮੈਂ ਇਦਾਂ ਕਰਨੀ, ਦੂਏ ਨੇ ਕਹਿਣਾ ਮੈਂ ਇਦਾਂ ਕਰਨੀ ਹੈ।
ਨਹੀਂ, ਪਿੱਛੇ ਇਸ- ਇਸੇ ਤਰ੍ਹਾਂ ਹੋਇਆ।
ਜੀ।
ਅੱਛਾ, ਸਾਡੀ ਜਿਹੜੀ ਇਹਨਾਂ ਦੀ ਸੈਕਟਰੀ ਤੱਕ ਜਿਹੜੀ ਗੌ- ਸਰਕਾਰ ਤੱਕ ਰੈਂਜੀ ਤੱਕ ਵੀ ਗਏ ਹੈਗੇ ਆ, ਉਹ ਫੇਲ ਕਿਉਂ ਹੋਇਆ?
ਹੂੰ।
ਫੇਲ ਇਹਨਾਂ ਦੀ ਆਪਸੀ ਲੜਾਈ ਨੇ ਕੀਤਾ। ਜਦੋਂ ਫਾਈਨਲ ਦੇ ਵਿੱਚ ਜਾ ਕੇ ਇਹ ਪਹੁੰਚੇ ਆ, ਅ- ਇੱਕ ਵਾਰ ਪਹੁੰਚੇ ਜਾਂ ਦੋ ਵਾਰ ਜਾਂ ਤਿੰਨ ਵਾਰ ਪਹੁੰਚੇ ਆ, ਉੱਥੇ ਜਾ ਕੇ ਜਿਹੜੇ ਬੰਦਿਆਂ ਨੇ ਉਹਨਾਂ ਨੇ ਪੰਗੇ ਪਾਤੇ ਆ, ਬਸ ਉਹ ਤੋਂ ਬਾਅਦ ਉਹ ਫੇਰ ਜ਼ੀਰੋ ਪੁਆਇੰਟ ਤੋਂ ਫੇਰ ਸ਼ੁਰੂ ਹੋ ਗਿਆ।
ਹੂੰ। ਹੂੰ।
ਇਹ ਤਾਂ ਮਤਲਬ ਜਦ ਤੱਕ ਸਾਡੀ ਸੰਗਤ ਸੁੱਤੀ ਆ ਤਦ ਤੱਕ ਇਹ ਕੰਮ ਏਦਾਂ ਹੀ ਰਹਿਣਾ।
ਹੂੰ। ਏਦਾਂ ਹੀ ਚੱਲਦਾ
ਅਗਰ ਅਸੀਂ ਕਹਿੰਦੇ ਹਾਂ ਜੀ ਉਹ ਉਹ ਪ੍ਰਧਾਨ ਇਸ ਤਰ੍ਹਾਂ ਕਰਦੇ, ਸਾਡੇ ਮਨਮਰਜ਼ੀਆਂ ਕਰਦੇ ਆ, ਸੰਗਤ ਨਾਲ ਧੱਕੇ ਕਰਦੇ ਆ, ਇਹ ਤਾਂ ਫਿਰ ਧੱਕੇ ਚੱਲਣੇ ਹੀ ਪੈਣੇ ਆ, ਚੱਲਣੇ ਆ ਇਹ ਤਾਂ। ਹਾਂਜੀ, ਕਿਉਂਕਿ ਉਹ ਕਾਨੂੰਨ ਉਹਨਾਂ ਦੇ ਹੱਕ 'ਚ ਹੈ, ਕਾਨੂੰਨ ਸੰਗਤ ਦੇ ਹੱਕ 'ਚ ਨਹੀਂ ਹੈ।
ਹੂੰ। ਸੋ ਸੰਗਤ ਜੀ, ਤੁਸੀਂ ਇਹ ਸੁਣ ਲਿਆ ਸਾਰਾ ਕੁਝ ਤੇ ਮੇਰੇ ਵੱਲੋਂ ਵੀ ਤੁਹਾਨੂੰ ਇਹ ਗੁਜ਼ਾਰਿਸ਼ ਹੈ ਕਿ ਤੁਹਾਨੂੰ ਇਹ ਤੇ ਗੌਰ ਕਰਨਾ ਚਾਹੀਦਾ ਤੇ ਆਪ ਸਾਰੇ ਬਹੁਤ ਤੁਹਾਡੀ ਪਾਵਰ ਆ, ਤੁਸੀਂ ਇਕੱਠੇ ਹੋ ਕੇ ਇਹ ਗੱਲ ਕਰੋ ਤੇ ਜ਼ਰੂਰ ਕਿਸੇ ਪਾਸੇ ਲੱਗ ਸਕਦੇ ਆ।
ਇੱਥੇ ਮੈਂ ਇੱਕ ਹੋਰ ਚੀਜ਼ ਸੰਗਤ ਨੂੰ ਕਹਿਣੀ ਚਾਹੁੰਦਾ। ਬਹੁਤ ਸਾਰੇ ਬੰਦੇ ਹੈਗੇ, ਉਹ ਉਹਨਾਂ ਦੇ ਵਿੱਚ ਜਨੂਨ ਹੋਣਾ, ਲੇਕਿਨ ਉਹਨਾਂ ਦੇ ਕੋਲ ਪਾਵਰ ਨਹੀਂ ਹੋਣੀ। ਜਨੂਨ ਹੋਣਾ ਪਈ ਠੀਕ ਹੈ ਜੀ, ਅਸੀਂ ਆਹ ਕੰਮ ਕਰਨਾ, ਸਾਡੇ ਆਹ ਜਿਹੜਾ ਸਿੱਖ ਧਰਮ ਲਈ ਸਾ- ਸਾਡਾ ਆਹ ਕੰਮ ਹੋਣਾ ਚਾਹੀਦਾ ਸਾਡੇ ਗੁਰਦੁਆਰੇ ਲਈ। ਉਹਨਾਂ ਕੋਲ ਜਨੂਨ ਤਾਂ ਹੋਣਾ, ਲੇਕਿਨ ਉਹਨਾਂ ਦੇ ਕੋਲ ਪਾਵਰ ਨਹੀਂ ਹੋਣੀ। ਪਾਵਰ ਦਾ ਕਹਿਣ ਦਾ ਮਤਲਬ ਕਿ ਉਹ ਕਾਨੂੰਨੀ ਹੱਕ ਨਹੀਂ ਹੋਣਾ ਉਹਨਾਂ ਦੇ ਕੋਲ।
ਹੂੰ
ਤੇ ਕਿਉਂਕਿ ਹਰ ਹਰ ਇੱਕ ਜਿਹੜੀ ਚੀਜ਼ ਹੈਗੀ ਆ, ਉਹ ਉਹ ਟੇਬਲ ਤੇ ਬੈਠ ਕੇ ਹਰ ਇੱਕ ਚੀਜ਼ ਨਹੀਂ ਹੁੰਦੀ। ਕਈ ਕਈ ਜਿਹੜੀਆਂ ਚੀਜ਼ਾਂ ਉਹ ਆਹਮੋ ਸਾਹਮਣੇ ਵੀ ਕਰਨੀਆਂ ਪੈਂਦੀਆਂ।
ਜੀ ਜੀ ਜੀ
ਤੇ ਇਸ ਇਸ ਕਰਕੇ ਜਿਸ ਤਰ੍ਹਾਂ ਦਾ ਬੰਦਾ, ਉਸ ਤਰ੍ਹਾਂ ਦਾ ਸੋਲੂਸ਼ਨ ਲੱਭੋ।
ਹੂੰ
ਸਿੱਧੀ ਉਂਗਲੀ ਨਾਲ ਕਹਿੰਦੇ ਘੇ ਨਹੀਂ ਨਿਕਲਦਾ, ਤੇ ਫਿਰ ਉਂਗਲੀ ਟੇਢੀ ਕਰ ਲਓ।
ਟੇਢੀ ਕਰ ਲਓ।
ਤੇ ਇਹੋ ਸਾਡੀਆਂ ਬੇਨਤੀਆਂ ਤੇ ਸਾਡੇ ਵੱਲੋਂ ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਵੀ ਆਪ ਜੀ ਨੂੰ ਇੱਕ ਇਹ ਜ਼ਰੂਰੀ ਬੇਨਤੀ ਆ ਵੀਰ ਮੇਰਿਓ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ। ਜਦੋਂ ਤੁਸੀਂ ਇਦਾਂ ਹੀ ਦੇਖ ਕੇ ਦੇਖਦੇ ਵੀ ਨਹੀਂ ਚੰਗੀ ਤਰ੍ਹਾਂ ਉਹਨੂੰ, ਉਦਾਂ ਹੀ ਸਕਰੋਲ ਕਰ ਦਿੰਦੇ ਆ, ਤਾਂ ਫਿਰ ਯਾਰ ਮਨ ਨੂੰ ਥੋੜਾ ਦੁੱਖ ਲੱਗਦਾ। ਸੋ ਪਲੀਜ਼ ਰਿਕੁਐਸਟ ਹੈ ਤੁਹਾਡੇ ਅੱਗੇ, ਤਾਂ ਕਿ ਅਸੀਂ ਤੁਹਾਡੇ ਨਾਲ ਇਸ ਤਰ੍ਹਾਂ ਗੱਲਾਂ ਬਾਤਾਂ ਕਰਦੇ ਰਹੀਏ, ਤੁਹਾਨੂੰ ਕੰਮ ਦੀਆਂ ਗੱਲਾਂ ਦੱਸਦੇ ਰਹੀਏ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।